ਹਾਂਜੀ, ਤੇ ਸਰ ਤੁਸੀਂ ਕੋਰੀਆ ਆਏ ਹੋ ਤੇ ਮੈਂ ਤੁਹਾਨੂੰ ਕੋਰੀਅਨ ਵਿੱਚ ਕਿਵੇਂ ਸਤਿ ਸ਼੍ਰੀ ਅਕਾਲ ਕਹਿੰਦੇ ਨੇ, ਉਹ ਮੈਂ ਤੁਹਾਨੂੰ ਸਰ ਸਿਖਾਉਣਾ ਚਾਹੁੰਦਾ।
ਅਰੇ ਸਿਖਾਓ।
ਹਾਂਜੀ ਸਰ, ਅਸੀਂ ਕਹਿੰਦੇ ਨੇ ਅੰਨ, ਜਿਹੜਾ ਅਸੀਂ ਅੰਨ ਖਾਂਦੇ ਆ, ਤੇ ਉਹ ਫਰਸਟ ਵਰਡ ਹੈ ਅੰਨਿਓਂਗ ਹਾਸਿਓ, ਹਾਸਾ, ਅੰਨਿਓਂਗ ਹਾਸੇਓ।
안녕하세요।
Sir, ਤੁਸੀਂ ਤਾਂ ਇੱਕ ਹੀ ਮਿੰਟ ਵਿੱਚ, ਵਾਹ!
안녕하세요।
와, 여러분 진짜 잘하시죠? 한국 사람 아니에요? ਸਰ, ਤੁਸੀਂ ਤਾਂ ਕੋਰੀਅਨ ਵਰਗਾ ਬਿਲਕੁਲ 안녕하세요 ਬੋਲਤਾ ਇੱਕ ਹੀ ਵਾਰ ਵਿੱਚ।
안녕하세요।
안녕하세요. 네.
ਤੇ ਮੈਨੂੰ ਵੀ ਬੜੀ ਖੁਸ਼ੀ ਹੈ ਕਿ ਪੰਜਾਬੀਆਂ ਨੇ ਪੂਰੀ ਦੁਨੀਆ 'ਚ ਕਾਮਯਾਬੀ ਹਾਸਲ ਕੀਤੀ ਹੈ, ਡਿਫਰੈਂਟ ਡਿਫਰੈਂਟ ਫੀਲਡ 'ਚ ਕਾਮਯਾਬੀ ਹਾਸਲ ਕੀਤੀ ਹੈ, ਇੰਜੀਨੀਅਰਿੰਗ, ਸਪੋਰਟਸ। ਬਟ ਸਾਨੂੰ ਇੱਥੇ ਸਿਓਲ ਦੇ ਵਿੱਚ, ਦੱਖਣੀ ਕੋਰੀਆ ਦੇ ਵਿੱਚ ਮੁੰਡਾ ਮਿਲਿਆ ਹੈ, ਅਹ, ਅਮਨ ਅਮਨ ਅਮਨਦੀਪ।
ਹਾਂਜੀ ਹਾਂਜੀ ਸਰ, ਹਾਂਜੀ ਸਰ।
ਅਮਨਦੀਪ, ਤੇ ਇਹ ਸਾਡਾ ਟਰਾਂਸਲੇਟਰ।
ਹਾਂਜੀ ਸਰ।
ਇਹ ਕੋਰੀਅਨ ਲੈਂਗੁਏਜ ਇਹਨੇ ਸਿੱਖੀ ਦੋ ਸਾਲਾਂ ਦੇ ਵਿੱਚ, ਦਿੱਲੀ ਨੂੰ ਬਿਲੋਂਗ ਕਰਦਾ ਤੇ ਇਹ ਬਹੁਤ ਐਕਸਪਰਟ ਹੋ ਗਿਆ ਆਪਣੀ ਭਾਸ਼ਾ ਦਾ ਅ, ਜਿਹੜੀ ਇਹਨੇ ਸਿੱਖੀ ਸੀ। ਤੇ ਅੱਜ ਇਹ ਵੱਡੇ ਵੱਡੇ ਜਿਹੜੇ ਡੈਲੀਗੇਸ਼ਨ ਆਉਂਦੇ ਨੇ ਜਾਂ ਕੋਈ ਮੂਵੀਜ਼ ਦੇ ਸਟਾਰ ਆਉਂਦੇ ਨੇ ਜਾਂ ਇੱਥੋਂ ਜਿਹੜੀਆਂ ਕੰਪਨੀਜ਼ ਜਾਂ ਇੱਥੋਂ ਜਿਹੜੀਆਂ ਨੈਟਫਲਿਕਸ ਦੀਆਂ ਮੂਵੀਜ਼ ਵਗੈਰਾ ਬਣਾਉਣ ਵਾਸਤੇ ਜਾਂਦੇ ਨੇ ਉੱਧਰ, ਉਹਨਾਂ ਲਈ ਨ- ਕੰਮ ਕਰਦਾ, ਉਹਨਾਂ ਦੇ ਨਾਲ ਜਾਂਦਾ। ਸੋ ਜੇ ਮੈਂ ਹੁਣ ਕਵਾਂ ਜੋ ਮੈਂ ਮੈਂ ਇੱਥੇ ਕੰਮ ਕਰਨ ਆਇਆ ਤਾਂ ਇਹ- ਇਹਨੇ ਕੋਰੀਅਨ ਕੰਪਨੀਆਂ ਨੂੰ ਸਾਰਿਆਂ ਨੂੰ ਅਹ, ਇਹਨੇ ਟਰਾਂਸਲੇਟ ਕੀਤਾ। ਜੇ ਮੈਂ ਹੁਣ ਪੰਜਾਬੀ ਬੋਲੂੰਗਾ ਤਾਂ ਇਹ ਉਹਦੀ ਕੋਰੀਅਨ ਦੇ ਵਿੱਚ ਟਰਾਂਸਲੇਟ ਟਰਾਂਸਲੇਸ਼ਨ ਕਰੂ।
ਸਰ ਐਗਜ਼ਾਮ ਲੈ ਰਹੇ ਨੇ ਮੇਰਾ।
ਤੇ ਮੈਂ ਕਹਿਣਾ ਚਾਹੁੰਦਾ ਕਿ ਅਹ, ਪੰਜਾਬ ਜਿਹੜਾ ਹੈ ਉਹ ਗੁਰੂਆਂ ਪੀਰਾਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਵਰਦਾਨ ਪ੍ਰਾਪਤ ਧਰਤੀ ਹੈ। ਤੁਸੀਂ ਸਾਰੇ ਸਾਡੀ ਪੰਜਾਬ ਦੀ ਧਰਤੀ ਤੇ ਆਓ। ਤੁਹਾਡੇ ਕੋਲੇ ਟੈਕਨੋਲੋਜੀ ਹੈ, ਲੇਟੈਸਟ ਟੈਕਨੋਲੋਜੀ ਹੈ, ਤੁਸੀਂ ਉਹ ਟੈਕਨੋਲੋਜੀ ਉੱਥੇ ਲੈ ਕੇ ਆਓ। ਅਸੀਂ ਤੁਹਾਨੂੰ ਉੱਥੇ ਸਕਿਲਡ ਜਿਹੜੇ ਆ ਲ- ਮੁੰਡੇ ਕੁੜੀਆਂ, ਨੌਜਵਾਨ ਮੁੰਡੇ ਕੁੜੀਆਂ, ਤੁਹਾਨੂੰ ਟੈਲੈਂਟ ਅਸੀਂ ਸ- ਤੁਹਾਨੂੰ ਪ੍ਰੋਵਾਈਡ ਕਰਾਵਾਂਗੇ। ਤੇ ਸਾਡੇ ਕੋਲੇ ਟੈਲੈਂਟ ਦੀ ਕੋਈ ਕਮੀ ਨਹੀਂ ਤੇ ਉਨ ਸਾਡੇ ਮੁੰਡੇ ਕੁੜੀਆਂ ਨੂੰ ਵੀ ਅ, ਉਹਨਾਂ ਦੀ ਡਿਗਰੀ ਮੁਤਾਬਕ ਕੰਮ ਮਿਲੂਗਾ। ਤੇ ਨਾਲ ਨਾਲ ਜਿਹੜੀ ਪੰਜਾਬ ਦੀ ਧਰਤੀ ਹੈ ਉਹ ਇੰਨੀ ਵਰਦਾਨ ਪ੍ਰਾਪਤ ਧਰਤੀ ਹੈ ਕਿ ਜਿਹੜਾ ਵੀ ਉੱਥੇ ਆ ਜੇ ਉਹ ਭੁੱਖਾ ਨਹੀਂ ਮਰਦਾ, ਉਹਨੂੰ ਘਾਟਾ ਨਹੀਂ ਪੈਂਦਾ। ਸੋ ਆਓ ਤੇ ਪੰਜਾਬ ਦੀ ਹਸਪਿਟੈਲਿਟੀ, ਮੇਜ਼ਬਾਨੀ ਨੂੰ ਇੰਜੋਏ ਕਰੋ।
자, 이제 총리님께서 아주 좋은 말씀 드렸습니다. 펀잡 대해서 설명해 드렸습니다. 이제 펀잡은 약간 종교적인 나라입니다. 또 거기서 이제 어, 저희 종교에 있는 신이 옛날에 엄청 많이 희생했습니다. 그래서 만약에 여기 와서 이제 사업을 하면 아주 좋은 파트너십 될 수 있습니다. 왜냐하면 저희는 이제 기술 필요, 저희는 이제 기술이 있어서 이제 한국에서 어, 좋은 혁신 그런 거 있잖아요. 그래서 그런 것을 가지고 펀잡에 와서 저희는 기술적인 인력을 제공할 수 있습니다. 그래서 한번 와서 거기서 이제 일을 하게 되면 누가 와도 배고프지 않아요. 밥벌이가 너무 쉽습니다. 그래서 꼭 한번 방문하시고 또 사업할 수 있으면 좋겠습니다. 예, 감사합니다.
ਉਮੀਦ ਹੈ ਕਿ ਆ ਜਿਹੜਾ ਅ, ਅ, ਕੋਰੀਆ ਦਾ ਦੋ ਤਿੰਨ ਦਿਨ ਦਾ ਸਾਡਾ ਟ੍ਰਿਪ ਹੈ, ਇਹ ਪੰਜਾਬ ਲਈ ਕਈ ਸਾਲਾਂ ਤੱਕ ਯਾਦ ਰੱਖਿਆ ਜਾਊਗਾ ਤੇ ਕਿਉਂਕਿ ਬਹੁਤ ਸਾਰੀਆਂ ਲੇਟੈਸਟ ਟੈਕਨੋਲੋਜੀ ਵਾਲੀਆਂ, ਦੁਨੀਆ ਨੂੰ ਜਿੱਤਣ ਵਾਲੀਆਂ ਕੰਪਨੀਆਂ ਜਿਹੜੀਆਂ ਨੇ, ਉਹ ਪੰਜਾਬ 'ਚ ਆ ਕੇ ਆਪਣਾ ਹੈੱਡਕੁਆਟਰ ਜਾਂ ਆਪਣੀ ਬ੍ਰਾਂਚ ਬਣਾਉਣਗੀਆਂ। ਸੋ ਅਨ ਨਿਯੋਂਗੇ ਹਾਸਿਓ।